ਜ਼ਿੰਦਾਬਾਦ ਨੂੰ ਲਾਈਵ ਦੇਖਦੇ ਤੁਹਾਡੇ ਆਪਣੇ ਹੋਸਟ ਤੇ ਦੋਸਤ ਮੇਜਰ ਸਿੰਘ ਚੱਕ ਸਾਹਿਬ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੇ ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਹਰਮਨ ਪਿਆਰੇ Jindabad Tv ਦੇ ਨਾਲ ਜੁੜ ਕੇ ਹੋਵੋਗੇ। ਅੱਜ ਆਪਾਂ ਗੱਲਬਾਤ ਕਰਨੀ ਆ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਮਾਮਲਾ ਕਾਫੀ ਚਿਰਾਂ ਤੋਂ, ਪੰਜ ਤੋਂ ਸੱਤ ਸਾਲ ਤੋਂ ਇਹ ਚਿਰਾਂ ਤੋਂ ਇਹ ਜਿਹੜਾ ਮੁੱਦਾ ਚੱਲ ਰਿਹਾ ਆ, ਇਹਦੀ ਆਪਾਂ ਥੋੜ੍ਹੀ ਜਿਹੀ ਅੱਜ ਹਲਕੀ ਫੁਲਕੀ ਜਿਹੀ ਗੱਲਬਾਤ ਕਰਨੀ ਆ। ਤੇ ਖਾਸ ਕਰਕੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਵੀ ਜਿਹੜਾ ਨਵਾਂ ਉਹਨਾਂ ਦਾ ਇੱਕ ਬਿਆਨ ਆਇਆ ਆ, ਉਹਦੀ ਵੀ ਆਪਾਂ ਗੱਲਬਾਤ ਕਰਾਂਗੇ, ਜਿਹੜਾ ਉਹਨਾਂ ਨੇ ਕਿਹਾ ਹੈ ਵੀ ਇੱਕ ਬੰਗਿਆਂ ਦੇ ਲਾਗੇ ਇੱਕ ਸੌ ਉਣਹੱਤਰ ਪਾਵਨ ਸਰੂਪਾਂ ਦੀ ਉਹਨਾਂ ਨੇ ਗੱਲਬਾਤ ਕੀਤੀ ਹੈ, ਉਹ ਵੀ ਆਪਾਂ ਗੱਲਬਾਤ ਕਰਨੀ। ਤੇ ਮੇਰੇ ਨਾਲ ਆਵਾਜ਼ ਦੇ ਜ਼ਰੀਏ ਮੇਰੇ ਬਹੁਤ ਹੀ ਰਿਸਪੈਕਟਡ ਸਰਦਾਰ ਨਛੱਤਰ ਸਿੰਘ ਚੌਹਾਨ ਸਾਹਿਬ ਜੁੜ ਗਏ ਆ। ਆ ਜਾਓ ਚੌਹਾਨ ਸਾਹਿਬ ਤੋਂ ਥੋੜ੍ਹੀ ਜਿਹੀ ਬਰੀਫ ਦੇ ਵਿੱਚ ਨਿਸ਼ਾਨਾ ਲਵਾਉਂਦੇ ਆ ਤੇ ਗੱਲਬਾਤ ਕਰਦੇ ਆ ਇਹਦਾ ਅਸਲੀ ਕੀ ਗੱਲਬਾਤ ਹੈ। ਆ ਜਾਓ ਚੌਹਾਨ ਸਾਹਿਬ ਨਾਲ ਗੱਲਬਾਤ ਕਰੀਏ। ਚੌਹਾਨ ਸਾਹਿਬ, ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੇਜਰ ਸਿੰਘ ਜੀ, ਬਹੁਤ ਬਹੁਤ ਮਿਹਰਬਾਨੀ, ਤੇ ਮੇਰੇ ਵੱਲੋਂ ਵੀ ਆਪ ਜੀ ਨੂੰ ਤੇ ਸੁਣਨ ਵਾਲੇ ਦੇਖਣ ਵਾਲੇ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਆ ਸਿੰਘ ਸਾਹਿਬ, ਫਤਿਹ ਆ। ਤੇ ਖਾਸ ਕਰਕੇ ਜਦੋਂ ਵੀ ਕੋਈ ਗੱਲਬਾਤ ਕੌਮ ਦੀ ਚੱਲਦੀ ਆ ਜਾਂ ਕਿਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲਬਾਤ ਜਦੋਂ ਆਉਂਦੀ ਜਾਂਦੀ ਆਪਾਂ ਦੇਖਦੇ ਹਾਂ, ਸੋਸ਼ਲ ਮੀਡੀਆ ਭਰਿਆ ਪਿਆ। ਜੇ ਆਪਾਂ ਗੱਲਬਾਤ ਕਰੀਏ ਅੱਜ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਮਾਮਲਾ ਔਰ ਮਸਲਾ ਜਿਹੜਾ ਕਾਫੀ ਚਿਰਾਂ ਤੋਂ, ਲੰਮੇ ਸਮੇਂ ਤੋਂ ਜਿਹੜਾ ਇਹ ਚੱਲ ਰਿਹਾ ਆ, ਉਹਦੀ ਆਪਾਂ ਥੋੜ੍ਹੀ ਜਿਹੀ ਅੱਜ ਹਲਕੀ ਫੁਲਕੀ ਜਿਹੀ ਗੱਲਬਾਤ ਕਰੂੰਗੇ। ਤੇ ਖਾਸ ਕਰਕੇ ਜਿਹੜਾ ਮਾਘੀ ਦੇ ਮੇਲੇ ਤੇ ਮੁਕਤਸਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇੱਕ ਸੌ ਉਣਹੱਤਰ ਪਾਵਨ ਸਰੂਪਾਂ ਦੀ ਜਿਹੜੀ ਬਰਾਮਦੀ ਦੀ ਗੱਲ ਕੀਤੀ ਹੈ, ਉਹਦੀ ਥੋੜ੍ਹਾ ਜਿਹਾ ਬਰੀਫ ਦੇ ਵਿੱਚ ਤੁਸੀਂ ਨਿਸ਼ਾਨਾ ਲਾਇਓ।
ਹਾਂਜੀ, ਇਹ ਮੇਜਰ ਸਿੰਘ ਜੀ, ਜਿਹੜੀ ਤੁਸੀਂ ਇਹ ਜਿਹੜਾ ਮਸਲਾ ਹੈਗਾ ਨਾ, ਇਹ ਤਕਰੀਬਨ ਦਾ ਭਾਈ ਹੁਣ ਆਪਣੇ ਜਿਹੜੇ ਹੈਗੇ ਬਟਾਲਾ ਸਾਹਿਬ, ਆਪਣੇ ਬਲਦੇਵ ਸਿੰਘ ਬਟਾਲਾ, ਉਹਨਾਂ ਨੇ ਪੰਜ ਸਾਲ ਤੋਂ ਉਹ ਬੈਠੇ, ਸਾਢੇ ਪੰਜ ਸਾਲ ਉਹਨਾਂ ਨੂੰ ਹੋ ਗਏ ਸੀਗੇ ਇਸ ਕੰਮ ਦੇ ਵਿੱਚ।
ਹਾਂਜੀ, ਹਾਂ ਬਿਲਕੁਲ,
ਲੇਕਿਨ ਇਹਦੇ ਵਿੱਚ ਕਿਸੇ ਵੀ ਜਿਹੜੀਆਂ ਸਿਆਸੀ ਪਾਰਟੀਆਂ ਹੈਗੀਆਂ ਸੀ, ਉਹਨਾਂ ਨੇ ਕਿਸੇ ਨੇ ਵੀ ਇੰਟਰਸਟ ਨਹੀਂ ਲਿਆ। ਖਾਸ ਤੌਰ ਤੇ ਜਿਹੜੀ ਐਸ ਜੀ ਪੀ ਸੀ ਵੱਲੋਂ ਜਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਤੇ ਇੱਕ ਪਰਿਵਾਰ ਦਾ ਕਬਜ਼ਾ ਹੈਗਾ, ਉਹਨਾਂ ਤੇ ਕਰਨਾ ਹੀ ਨਹੀਂ ਸੀਗਾ ਇਹ, ਕਿਉਂਕਿ ਉਹਨਾਂ ਦੇ ਦੋਸ਼ ਸਾਰੇ ਉਹਨਾਂ ਦੇ ਉੱਤੇ ਆ ਰਹੇ ਹੈਗੇ ਆ।
ਹਾਂਜੀ, ਹੂੰ ਹੂੰ
ਤੇ ਹੁਣ ਜਿਹੜਾ ਇਸ ਵੇਲੇ ਵੀ ਹਾਲਾਤ ਹੈਗੇ ਆ ਨਾ, ਬੜੀ ਕਨਫਿਊਜ਼ਨ ਹੈਗੀ ਸੀ।
ਹਾਂਜੀ,
ਲੇਕਿਨ ਮੈਨੂੰ ਹੁਣ ਜਿਹੜਾ ਹੈਗਾ, ਮੈਂ ਅਖਬਾਰਾਂ ਵੀ ਪੜ੍ਹੀਆਂ ਹੈਗੀਆਂ, ਮੈਂ ਉਹਦਾ ਡੇਰਾ ਨਾਭ ਸਿੰਘ ਕੀ ਹੈਗਾ ਤੇ ਹਾਂ, ਉਹ ਉਹ ਉਹਦਾ ਵੀ ਮੈਂ ਸੁਣਿਆ ਹੈਗਾ ਜਦ ਕਿ ਉਹ ਉੱਥੇ ਜਿਹੜੇ ਸੀ ਇੱਕ ਪ੍ਰਬੰਧਕ ਇਹ ਕਹਿ ਰਿਹਾ ਸੀਗਾ ਵੀ ਬੜਾ ਜੀ ਸਾਡੇ ਤੇ ਦੋਸ਼ ਲੱਗਾ ਹੈਗਾ ਤੇ ਸਾਡੀਆਂ ਸੰਗਤਾਂ ਨੂੰ ਬਹੁਤ ਠੇਸ ਪਹੁੰਚੀ ਹੈਗੀ ਆ, ਤੇ ਸਾਡੇ ਤਾਂ ਮੈਂ ਹੁਣ ਵੀ ਕਹਿ ਰਿਹਾ, ਸਾਰੇ ਸਾਡੇ ਸਿੱਖ ਜਿਹੜੀ ਜਿਹੜੀ ਸਾਡੀ ਕੌਮ ਸ਼ਰਧਾਲੂ ਹੈਗੇ ਆ, ਉਹ ਹੁਣੇ ਹੀ ਇੱਥੇ ਕੁਰਬਾਨੀ ਦੇਣ ਨੂੰ ਤਿਆਰ ਹੈਗੇ ਆ।
ਹਾਂਜੀ, ਬੰਗਿਆਂ ਦੇ ਲਾਗੇ, ਹਾਂਜੀ, ਹੂੰ ਹੂੰ ਹਾਂਜੀ, ਹਾਂਜੀ।
ਲੇਕਿਨ ਮੇਰਾ ਮੇਜਰ ਸਿੰਘ ਜੀ ਉਸ ਵੇਲੇ ਮੇਰੇ ਮਨ 'ਚ ਖਿਆਲ ਆਉਂਦਾ ਸੀ ਵੀ ਕੌਮ ਦੇ ਉੱਤੇ ਤਾਂ ਬਹੁਤ ਅਹਲੇ ਜਿਹੜੇ ਕਿੰਨੇ ਕਿੰਨੇ ਪੰਜਾਂ ਸਾਲਾਂ ਤੋਂ ਇਹ ਜਿਹੜੀ ਦੁਹਾਈ ਪੈ ਰਹੀ ਹੈਗੀ ਆ, ਤੇ ਜਿਹੜੇ ਕੌਮ ਵਿੱਚ ਕਿੰਨੇ ਆਪਣੇ ਬੰਦੇ ਜਿਹੜੇ ਹੈਗੇ ਆ ਉਹ ਉਹ ਜੇਲ੍ਹਾਂ 'ਚ ਜੰਮਪਲ ਵੀ ਪਏ ਹੈਗੇ ਆ, ਤੇ ਹੋਰ ਕਿੰਨੀਆਂ ਆਪ ਹੁਦਰੀਆਂ ਗੱਲਾਂ ਹੋਈਆਂ ਹੈਗੀਆਂ, ਤੇ ਤੁਸੀਂ ਇਹ ਕਿਹੜੀਆਂ ਗੱਲਾਂ ਕਰਦੇ ਹੋ ਕਿ ਸਾਡੇ ਸਿੱਖ ਤਾਂ ਹੁਣੇ ਇੱਥੇ ਸ਼ਹੀਦੀ ਦੇਣਗੇ?
ਹਾਂਜੀ ਹਾਂਜੀ।
ਤੇ ਉਹਨਾਂ ਨੂੰ ਉਹ ਮੌਕਾ ਲੱਭਾ ਹੀ ਨਹੀਂ ਅੱਜ ਤੱਕ। ਉਹਨਾਂ ਨੂੰ ਏਦਾਂ ਦੇ ਕੌਮ ਦੇ ਵਿੱਚ ਜੋ ਕੁਝ ਜਿੰਨੀਆਂ ਘਟਨਾਵਾਂ ਹੋ ਰਹੀਆਂ, ਉਹ ਉਹਨਾਂ ਨੂੰ ਉਹਨਾਂ ਨੂੰ ਦਿਸੀਆਂ ਨਹੀਂ ਅਜੇ ਤੱਕ, ਵੀ ਜਿਹੜੀਆਂ ਜੇ ਕੁਰਬਾਨੀ ਦੇਣੀ ਹੈ ਦੇ ਦੇਣੀ ਚਾਹੀਦੀ ਸੀ ਉਹਨਾਂ ਨੂੰ।
ਹਾਂਜੀ।
ਇਹ ਮੇਰਾ ਪਰਸਨਲ ਤੌਰ ਤੇ ਮੈਂ ਸੁਣ ਕੇ ਦੇਖ ਕੇ ਮੈਨੂੰ ਇਹ ਗੱਲ ਲੱਗੀ, ਇਹ ਤਾਂ ਉਹੀ ਜਦੋਂ ਦਸਵੇਂ ਪਾਤਸ਼ਾਹ ਦੇ ਕੋਲ ਇੱਕ ਉਹ ਸਿੰਘ ਸੀ ਨਾ ਡੱਲਾ, ਤੇ ਉਹ ਕਹਿਣ ਲੱਗਾ ਜੀ ਮੇਰੇ ਸਿੱਖ ਜੇ ਨਾਲ ਹੁੰਦੇ, ਮੇਰੇ ਜੇ ਜਵਾਨ ਨਾਲ ਹੁੰਦੇ ਤਾਂ ਉਹਨਾਂ ਨੇ ਬੜਾ ਕੁਝ ਕਰ ਦੇਣਾ ਸੀਗਾ।
ਹਾਂਜੀ, ਹਾਂਜੀ।
ਤੇ ਉਹ ਸਾਰੇ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਤੇ ਜਦੋਂ ਮੌਕਾ ਆਇਆ ਤਾਂ ਫਿਰ ਕੋਈ ਖੜਾ ਵੀ ਨਹੀਂ ਹੋਇਆ ਸੀ ਉਸ ਵੇਲੇ।
ਹਾਂਜੀ।
ਤੇ ਮੇਰੇ ਮਨ 'ਚ ਉਸ ਵੇਲੇ ਇਹ ਸਵਾਲ ਆਉਂਦਾ ਸੀਗਾ ਵੀ ਕੌਮ ਦੇ ਵਿੱਚ ਤਾਂ ਬਹੁਤ ਕੁਝ ਹੋਣ ਡਿਆ ਹੈਗਾ, ਤੇ ਤੁਹਾਨੂੰ ਤਾਂ ਜੇ ਕੁਰਬਾਨੀ ਦੇਣੀ ਹੈ ਤਾਂ ਦੇ ਦੇਣੀ ਚਾਹੀਦੀ ਸੀ ਹੁਣ।
ਹਾਂਜੀ।
ਪਰ ਚਲੋ ਖੈਰ, ਉਹਦੇ ਵਿੱਚ ਜੋ ਹੁਣ ਮੈਂ ਅਹ ਭਾਈ ਬਲਦੇਵ ਸਿੰਘ ਜਿਹੜੇ ਆਪਣੇ ਬਡਾਲਾ ਸਾਹਿਬ ਬਡਾਲਾ, ਤੇ ਕਿਸਾਨ ਆਗੂ ਜਿਹੜੇ ਹੈਗੇ ਬਲਦੇਵ ਸਿੰਘ ਦੂਜੇ ਸਿਰਸਾ ਤੇ ਜਿਹੜੇ ਆਪਣੇ ਖੋਸਾ ਸਾਹਿਬ ਜਿਹੜੇ ਸਤਿਕਾਰ ਕਮੇਟੀ ਦੇ ਨਾਲ ਹੈਗੇ ਆ, ਮੈਂ ਉਹਨਾਂ ਦੀ ਹੁਣ ਇੰਟਰਵਿਊ ਸਾਰਿਆਂ ਦੀ ਸੁਣੀ ਹੈਗੀ, ਤਾਂ ਹੁਣ ਮੈਨੂੰ ਬੜੀ ਕਲੈਰਿਟੀ ਹੋਈ ਹੈ ਗੱਲ ਦੇ ਵਿੱਚ, ਵੀ ਅਸਲੀਅਤ ਹੈ ਕੀ ਆ।
ਸਿਰਸਾ, ਹਾਂਜੀ, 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 ਹੂੰ ਹੂੰ।
ਜਿਹੜਾ ਇੱਕ ਆਮ ਬੋਲਿਆ ਜਾ ਰਿਹਾ ਨਾ ਵੀ ਮਾਨ ਨੇ, ਮੁੱਖ ਮੰਤਰੀ ਨੇ ਉੱਥੇ ਬਹੁਤ ਵੱਡਾ ਝੂਠ ਬੋਲਿਆ,
ਹੂੰ,
ਇਹ ਜਿਹੜਾ ਹੈਗਾ ਉਹਨਾਂ ਦੇ ਹੁਣ ਮੂੰਹ ਤੋਂ ਸੁਣਨ ਤੋਂ ਇਹ ਗੱਲ ਪਤਾ ਲੱਗਾ ਹੈਗਾ ਬਿਲਕੁਲ ਕੋਈ ਝੂਠ ਨਹੀਂ ਬੋਲਿਆ ਉਹਨੇ।
ਅੱਛਾ ਜੀ।
ਜਿਹੜੀਆਂ ਦੂਜੀ ਸਿਆਸੀ ਪਾਰਟੀਆਂ ਹੈਗੀਆਂ, ਜਿਸ ਤਰ੍ਹਾਂ ਸੁਖਬੀਰ ਬਾਦਲ ਹੈਗਾ ਉੱਥੇ ਪਹੁੰਚ ਗਿਆ ਇੱਕਦਮ, ਜਦ ਕਿ ਅਕਾਲ ਤਖਤ ਵੱਲੋਂ ਇਹ ਵੀ ਗੱਲ ਕਹੀ ਸੀ ਵੀ ਇੱਥੇ ਕੋਈ ਸਿਆਸਤ ਨਾ ਕੀਤੀ ਜਾਵੇ।
ਹਾਂਜੀ, ਹੂੰ ਹੂੰ।
ਤੇ ਹੁਣ ਸਵਾਲ ਇਹ ਹੈਗਾ ਵੀ ਸੁਖਬੀਰ ਬਾਦਲ ਉੱਥੇ ਕਿਹੜੀ ਗੱਲ ਲਈ ਪਹੁੰਚ ਗਿਆ ਉੱਥੇ?
ਹਾਂਜੀ।
ਹੁਣ ਜਿੰਨੀਆਂ ਪਾਰਟੀਆਂ ਵੇਲੇ ਹੈਗੀਆਂ ਉਹਨਾਂ ਨੂੰ ਗੁਰੂ ਜਿਹੜੇ ਹੈਗੇ ਨਾ ਤਿੰਨ ਸੌ ਅਠਾਈ ਜਿਹੜੇ ਸਰੂਪ ਹੈ ਉਹਨਾਂ ਦੀ ਨਹੀਂ ਇਸ ਵੇਲੇ ਉਹਨਾਂ ਨੂੰ ਕੋਈ ਗੱਲ ਦੀ ਮਤਲਬ, ਉਹਨਾਂ ਦਾ ਕੋਈ ਮਤਲਬ ਨਹੀਂ ਹੈਗਾ।
ਹਾਂਜੀ।
ਉਹ ਤਾਂ ਇਸ ਵੇਲੇ ਆਪਣੀ ਸਿਆਸਤ ਨੂੰ ਚਮਕਾਉਣ ਦੇ ਲਈ ਇੱਕ ਜਿਹੜਾ ਹੁਣ ਅਗਲੇ ਸਾਲ ਇਲੈਕਸ਼ਨ ਆ ਰਹੀ ਆ, ਉਹਦੇ ਕਰਕੇ ਉਹਨਾਂ ਲੋਕਾਂ ਨੂੰ ਇਹ ਲੱਗਦਾ ਹੈਗਾ ਵੀ ਅਸੀਂ ਹੁਣ ਜਿਹੜੇ ਵੀ ਹੁੱਕ ਔਰ ਕਰੁੱਕ ਦੇ ਕਰਕੇ ਅਸੀਂ ਕਿਸੇ ਤਰ੍ਹਾਂ ਬਦਨਾਮੀ ਕਰਕੇ ਤੇ ਇਸ ਇਸ਼ੂ ਨੂੰ ਪਰੇ ਕਰਕੇ ਅਸੀਂ ਆਪਣਾ ਅੱਗੇ ਆਪਣੇ ਆਪ ਨੂੰ ਪ੍ਰਮੋਟ ਕਰੀਏ।
ਹਾਂਜੀ, ਹੂੰ, ਬਿਲਕੁਲ ਬਿਲਕੁਲ ਚੌਹਾਨ ਸਾਹਿਬ, ਕਾਫੀ ਸਾਰੀਆਂ ਪਾਰਟੀਆਂ ਦੇ, ਕਾਂਗਰਸ ਪਾਰਟੀ ਦੇ ਵੀ ਉੱਥੇ ਪਹੁੰਚਿਆ, ਕਾਫੀ ਉੱਥੇ ਲੀਡਰ, ਆਪਾਂ ਸੋਸ਼ਲ ਮੀਡੀਆ ਭਰਿਆ ਪਿਆ ਉੱਥੇ, ਸਾਰੇ ਆਪੋ ਆਪਣੇ ਵਿਊ ਆਪੋ ਆਪਣੇ ਹਿਸਾਬ ਨਾਲ ਗੱਲਬਾਤ ਕਰ ਰਹੇ ਆ। Carry on.
ਜਿਹੜਾ ਮੈਨੂੰ ਜੋ ਹੁਣ ਆ ਗੱਲ ਕਲੀਅਰਿਟੀ ਹੋਈ ਨਾ ਮੇਜਰ ਸਿੰਘ ਜੀ, ਉਹਦੇ ਵਿੱਚ ਇਹ ਹੋਇਆ ਕਿ ਜਿੱਦਾਂ ਕੋਈ ਬੰਦਾ ਛੇਲਾ ਲੈ ਕੇ ਜਾਂਦਾ ਹੈ ਤੇ ਉਹਦੇ ਪਿੱਛੇ ਤਿੰਨ ਚਾਰ ਬੰਦੇ ਲੱਗ ਗਏ ਵੀ ਅਸੀਂ ਇਹਦੇ ਕੋਲ ਲੈਣਾ ਆ ਕਿਸੇ ਤਰੀਕੇ ਦੇ ਨਾਲ।
ਹਾਂਜੀ, ਹਾਂਜੀ।
ਪਹਿਲਾ ਮਿਲਿਆ ਉਹ ਵੀ ਕਹਿੰਦਾ ਇਹ ਕੁੱਤਾ ਆ, ਦੂਜਾ ਵੀ, ਤੇ ਉਹਨੇ ਅਖੀਰ ਜਿਹਾ ਉਹਨੇ ਛੱਡ ਦਿੱਤਾ। ਇਸ ਹਿਸਾਬ ਦੇ ਨਾਲ ਇਹ ਸਾਰੇ ਜਿਹੜੇ ਦੂਜੀਆਂ ਪੋਲੀਟੀਕਲ ਪਾਰਟੀਆਂ ਹੈਗੀਆਂ, ਇਹ ਇਸ ਵੇਲੇ ਮੁੱਖ ਮੰਤਰੀ ਪੰਜਾਬ ਦੇ ਉੱਤੇ ਇਸ ਤਰੀਕੇ ਨਾਲ ਹਮਲਾ ਕਰ ਰਹੀਆਂ ਕਿ ਜਿਹੜਾ ਉਹਨੂੰ ਡਿਸਕਰੇਜ ਕਰ ਰਹੀਆਂ, ਜਦ ਕਿ ਉਹ ਕੰਮ ਜਿਹੜਾ ਹੈਗਾ ਉਹਨੇ ਜਿਸ ਤਰੀਕੇ ਦੇ ਨਾਲ ਹੱਥ ਪਾਇਆ ਹੋਇਆ ਨਾ, ਤੇ ਉਹਦੇ ਵਿੱਚ ਇਹ ਹੈ ਵੀ ਉਹ ਚਾਹੁੰਦਾ ਹੈ ਵੀ ਅਸੀਂ ਇਹ ਗੱਲ ਹੁਣ ਇੱਕ ਵਾਰੀ ਮੁਕਾ ਦਿੱਤੀ ਜਾਵੇ।
ਹਾਂਜੀ,
ਉਹ ਅੱਗੋਂ ਤੋਂ ਜਿਹੜੀ ਆ ਇਹ ਜਿਹੜੀ ਹੈਗੀ ਨਾ, ਇਹਦੇ ਤੇ ਹੁਣ ਜਿਹੜੀ ਹੈਗੀ ਆ ਅੱਗੋਂ ਤੋਂ ਮਤਲਬ ਸਿਆਸਤ ਇਸ ਇਹ ਇਸ ਇਸ਼ੂ ਤੇ ਹੁੰਦੀ ਰਹੇ।
ਹੂੰ ਹੂੰ ਹਾਂਜੀ।
ਤੇ ਉਹ ਜਿਹੜੀ ਹੁਣ ਦੇਖੋ ਨਾ ਭਾਈ ਆਪਣੇ ਬਲਦੇਵ ਸਿੰਘ ਸਿਰਸਾ ਵੱਲੋਂ, ਭਾਈ ਬਡਾਲਾ ਸਾਹਿਬ ਵੱਲੋਂ ਤੇ ਖੋਸਾ ਸਾਹਿਬ ਵੱਲੋਂ ਜੋ ਇਹ ਸਾਰੀ ਇੱਕ ਸਟੇਟਮੈਂਟ ਬਣਾ ਕੇ ਉਹਨਾਂ ਨੇ ਰਿਪੋਰਟ ਜਿਹੜੀ ਆ ਉਹ ਅਕਾਲ ਤਖਤ ਨੂੰ ਵੀ ਦਿੱਤੀ ਹੈਗੀ ਆ।
ਹੂੰ ਹੂੰ ਹਾਂਜੀ
ਤੇ ਨਾਲ ਮੈਂ ਸਿੰਘ ਜੀ, ਮੈਂ ਨਾਲ ਕਿਸੇ ਆਪਣੇ ਲਈ ਮੈਂ ਇਹ ਸਮਝਦਾ ਹੈਗਾ ਨਾਲ ਸਾਡਾ ਫਰਜ਼ ਬਣਦਾ ਵੀ ਅਸੀਂ ਜਿੰਨਾ ਜੋ ਸੁਣਿਆ ਹੈਗਾ, ਜੋ ਸਾਨੂੰ ਪਤਾ ਲੱਗਾ ਹੈਗਾ, ਉਹਦੇ ਬਾਰੇ ਜ਼ਰੂਰ ਸੰਗਤਾਂ ਨੂੰ ਆਪਾਂ ਜ਼ਰੂਰ ਦੱਸੀਏ।
ਹੂੰ ਹੂੰ ਬਿਲਕੁਲ।
ਉਹ ਇਹ ਹੈਗਾ ਵੀ ਜਿਹੜਾ ਉਹ ਨਾਭ ਸਿੰਘ ਡੇਰਾ ਹੈ ਨਾ, ਉਹ ਡੇਰਾ ਆ, ਗੁਰਦੁਆਰਾ ਨਹੀਂ ਹੈਗਾ।
ਹਾਂਜੀ ਰਾਜਾ, ਹਾਂਜੀ, ਹਾਂਜੀ,
ਰਾਜਾ ਰਾਜਾ ਨਾਭ, ਉਹ ਡੇਰਾ ਆ, ਗੁਰਦੁਆਰਾ ਨਹੀਂ ਹੈਗਾ। ਉਹਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਸਬੂਤ ਦਿਖਾ ਲਏ ਆ, ਜਿਹਦੇ ਵਿੱਚ ਉੱਥੇ ਉਹਦੇ ਵਿੱਚ ਜਿਹੜੇ ਹੈਗੇ ਆ ਉਹ ਇੱਕ ਵੱਖਰਾ ਉਹਨੇ ਆਪਣਾ ਗ੍ਰੰਥ ਤਿਆਰ ਕੀਤਾ ਹੈਗਾ, ਔਰ ਉਹਦੇ ਵਿੱਚ ਜਿਹੜਾ ਨਿਸ਼ਾਨ ਸਾਹਿਬ ਹੈਗਾ ਉਹ ਵੀ ਵੱਖਰਾ ਹੈਗਾ ਉਹਨਾਂ ਦਾ।
ਹੂੰ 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 ਠੀਕ ਹੈ ਜੀ।
ਨਿਸ਼ਾਨ ਸਾਹਿਬ ਦੇ ਉੱਪਰ ਉਹਨਾਂ ਨੇ ਤੇ ਮੋਰ ਦੇ ਖੰਭ ਲਾਏ ਹੋਏ ਹੈਗੇ ਆ, ਔਰ ਅੰਦਰ ਜਿਹੜਾ ਹੈਗਾ ਜਿਹੜੇ ਕਿ ਜਿਹੜੀ ਸਿੱਖ ਧਰਮ ਦੇ ਵਿੱਚ ਆਪਣੀਆਂ ਬਹੁਤ ਸਾਰੀਆਂ ਗੱਲਾਂ ਨਹੀਂ ਆਪਾਂ ਨੂੰ ਪ੍ਰਵਾਨ ਕਰਨ ਵਾਲੀਆਂ ਹੈਗੀਆਂ ਨਾ, ਉਹ ਉੱਥੇ ਸਾਰਾ ਕੁਝ ਹੋ ਰਿਹਾ ਹੈਗਾ।
ਹੂੰ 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 ਹੂੰ
ਤੇ ਜਿੱਥੇ ਤੱਕ ਇਹ ਨਾ ਆਗੂਆਂ ਨੇ ਗੱਲ ਕਹੀ, ਮੈਂ ਵੀ ਇਹੀ ਗੱਲ ਕਹਿਣੀ ਚਾਹੁੰਦਾ ਹੈਗਾ ਵੀ ਉਹ ਜਿਹੜੇ ਉਸ ਡੇਰੇ ਦੇ ਨਾਲ ਲੋਕ ਹੈਗੇ ਆ, ਅਸੀਂ ਉਹ ਆਪਣਾ ਜੋ ਕਰਨਾ ਕਰਨ, ਉਹ ਇਹ ਸਾਡਾ ਫਰਜ਼ ਨਹੀਂ ਬਣਦਾ।
ਹੂੰ ਹੂੰ
ਅਸੀਂ ਤਾਂ ਸਿਰਫ ਇਹਨਾਂ ਦੱਸਣ ਦੇ ਲਈ ਕੋਸ਼ਿਸ਼ ਕੀਤੀ ਆ ਵੀ ਉਹ ਗੁਰਦੁਆਰਾ ਨਹੀਂ, ਡੇਰਾ ਆ।
ਹਾਂਜੀ, ਅੱਛਾ ਜੀ।
ਔਰ ਉਹ ਡੇਰੇ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਰੀਤੀ ਰਿਵਾਜ ਟੋਟਲੀ ਵੱਖਰਾ ਹੈਗਾ, ਤੇ ਉਹਦੇ ਵਿੱਚ ਸੰਗਤ ਨੂੰ ਜਾਂ ਸਾਨੂੰ ਸਾਰਿਆਂ ਨੂੰ ਅਵੇਅਰਨੈਸ ਹੋਣੀ ਚਾਹੀਦੀ ਆ।
ਹੂੰ ਹੂੰ
ਤੇ ਦੂਜੀ ਗੱਲ ਹੈਗੀ ਆ ਵੀ ਜੇ ਉਹਨਾਂ ਤੇ ਕਿਸੇ ਕਿਸਮ ਦੇ ਜੋ ਵੀ ਅਹ ਕੋਈ ਕਾਰਵਾਈ ਕਰਨੀ ਹੋਵੇ ਜਾਂ ਮਤਲਬ ਸੰਗਤ ਨੂੰ ਕੋਈ ਉਪਦੇਸ਼ ਕਰਨਾ ਹੋਵੇ, ਉਹ ਅਕਾਲ ਤਖਤ ਦੀ ਡਿਊਟੀ ਬਣਦੀ ਹੈਗੀ ਆ, ਸਾਡਾ ਕਿਸੇ ਦਾ ਵੀ ਕਹਿਣ ਦਾ ਫਰਜ਼ ਨਹੀਂ ਬਣਦਾ ਕੋਈ।
ਹੂੰ ਹੂੰ ਬਿਲਕੁਲ।
ਠੀਕ ਹੈ ਜੀ। ਇਹ ਹੈ ਸਾਰੀ ਉੱਥੇ ਦੀ ਕਹਾਣੀ ਜਿਹੜੀ ਹੈਗੀ ਆ। ਔਰ ਇੱਕ ਸੌ ਉਣਹੱਤਰ ਸਰੂਪ ਜਿਹੜੇ ਹੈਗੇ ਆ ਉਹਨਾਂ ਵਿੱਚੋਂ ਥੋੜ੍ਹਿਆਂ ਦਾ ਉਹਨਾਂ ਕੋਲ ਵੇਰਵਾ ਹੈਗਾ, ਬਾਕੀ ਜਿਹੜੇ ਹੈਗੇ ਆ ਸਰੂਪ ਜਿਹੜੇ ਆ ਉਹਨਾਂ ਬਾਰੇ ਕੋਈ ਵੇਰਵਾ ਨਹੀਂ ਕੋਈ ਵੀ ਹੈਗਾ।
ਹੂੰ
ਹੁਣ ਦੂਜੇ ਸਵਾਲ ਇਹ ਪੈਦਾ ਹੁੰਦਾ ਵੀ ਇੱਕ ਸੌ ਉਣਹੱਤਰ ਤੋਂ ਬਾਅਦ ਜਿਹੜੇ ਬਾਕੀ ਬਚਦੇ ਹੈਗੇ ਉਹ ਸਰੂਪ ਕਿੱਥੇ ਹੈਗੇ ਨੇ?
ਹੂੰ
ਤੇ ਇੱਕ ਪੁਆਇੰਟ ਨਾਲ ਵਿੱਚ ਇਹ ਵੀ ਉਹਨਾਂ ਨੇ ਦੱਸਿਆ ਹੈਗਾ ਵੀ ਜਿਹੜਾ ਇਹ ਡੇਰਾ ਹੈਗਾ ਜਿਹਦੇ ਨਾਲ ਸੰਬੰਧ ਨਹੀਂ ਹੈਗਾ, ਤਾਂ ਉੱਥੇ ਇਹ ਸਰੂਪ ਗਏ ਕਿਸ ਤਰੀਕੇ ਨਾਲ?
ਹੂੰ ਹੂੰ
ਠੀਕ ਹੈ ਜੀ। ਇਹ ਸਾਰਾ ਜਿਹੜੀਆਂ ਚੀਜ਼ਾਂ ਹੈਗੀਆਂ ਨਾ, ਇਹਨਾਂ ਦੇ ਇੱਕ ਬੜੀ ਵੱਡੀ ਭਾਰੀ ਜਿਹੜੀ ਆ, ਜਿੱਦਾਂ ਕਿ ਹੁਣ ਸਿੱਟ ਲੱਗੀ ਹੋਈ ਹੈਗੀ ਆ ਗੌਰਮੈਂਟ ਨੇ, ਜੋ ਪੰਜਾਬ ਗੌਰਮੈਂਟ ਨੇ ਲਾਈ ਆ, ਉਹਦੇ ਵਿੱਚ ਇਹ ਆ ਵੀ ਉਹ ਜਿਹੜਾ ਹੈਗਾ ਉਹ ਦੁੱਧੋਂ ਦੁੱਧ, ਦੁੱਧ ਤੋਂ ਪਾਣੀ ਜਿਹੜਾ ਹੈਗਾ ਨਾ ਅਲੱਗ ਕਰਨ ਦੇ ਲਈ ਜੋ ਅਸਲੀਅਤ ਹੈਗੀ ਆ ਉਹਦੇ ਨਾਲ ਆਉਣ ਦੇ ਵਿੱਚ ਬਹੁਤ ਚੰਗੀ ਇੱਕ ਸੰਭਾਵਨਾ ਹੈਗੀ ਆ।
ਹੂੰ ਹੂੰ ਹਾਂਜੀ ਹਾਂਜੀ ਹੂੰ ਹੂੰ
ਜਦ ਕਿ ਪੋਲੀਟੀਕਲ ਪਾਰਟੀਆਂ ਜਾਂ ਸੁਖਬੀਰ ਬਾਦਲ ਵਰਗੇ ਜਿਹੜੇ ਲੋਕ ਹੈਗੇ ਆ, ਉਹ ਇਸ ਗੱਲ ਨੂੰ ਲਮਕਾ ਕੇ ਰੱਖ ਕੇ ਜਿਹੜਾ ਕਿ ਗੱਲ ਮੁੱਕਣ ਨਹੀਂ ਦੇਣੀ ਚਾਹੁੰਦੇ ਹੈਗੇ, ਸਗੋਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ।
ਹੂੰ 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 ਹੂੰ
ਜੋ ਭਾਈ ਵਡਾਲਾ ਨੇ ਜਾਂ ਇਹਨਾਂ ਬਾਕੀ ਆਗੂਆਂ ਨੇ ਸਾਰੀ ਉੱਥੇ ਦੀ ਸਿਚੁਏਸ਼ਨ ਦੱਸੀ ਹੈ ਨਾ, ਜਿਹੜੇ ਸਬੂਤਾਂ ਦੇ ਹਿਸਾਬ ਦੇ ਨਾਲ, ਉਹਦੇ ਹਿਸਾਬ ਦੇ ਨਾਲ ਬਿਲਕੁਲ ਉਹਨਾਂ ਨੇ ਇਹ ਗੱਲ ਕਲੀਅਰ ਕੀਤੀ ਹੈਗੀ ਆ ਵੀ ਇਹ ਉਹਨੂੰ ਗੱਲ ਨੂੰ ਮੁੱਕਣ ਦੇਣਾ ਨਹੀਂ ਚਾਹੁੰਦੇ ਹੈਗੇ।
ਹੂੰ ਹੂੰ ਹਾਂਜੀ, ਹੂੰ ਹੂੰ
ਤੇ ਦੂਜਾ ਇਹ ਹੈਗਾ ਵੀ ਜਿਹੜਾ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਵਿੱਚ ਉਹ ਮਦਦ ਕਰ ਰਹੇ ਵੀ ਕਿਸ ਤਰੀਕੇ ਨਾਲ ਉਹਨਾਂ ਦੇ ਨਾਂ ਅੱਗੇ ਨਾ ਆ ਸਕਣ।
ਹਾਂਜੀ, ਹੂੰ
ਇਹ ਆ ਉੱਥੇ ਦੇ ਹਾਲਾਤ ਜਿਹੜੇ ਹੈਗੇ ਨੇ ਮੇਜਰ ਸਿੰਘ ਜੀ।
ਹੂੰ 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 ਠੀਕ ਆ।
ਤੋ ਸਾਨੂੰ ਜਿਹੜਾ ਸਾਡਾ ਫਰਜ਼ ਬਣਦਾ ਹੈਗਾ, ਉਹਨਾਂ ਨੇ ਜੋ ਅਪੀਲ ਕੀਤੀ ਹੈਗੀ ਨਾ, ਉਹਨਾਂ ਨੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹਨਾਂ ਨੂੰ ਵੀ ਅਪੀਲ ਕੀਤੀ ਆ ਤੇ ਔਰ ਸੰਗਤ ਨੂੰ ਵੀ, ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਵੀ ਇਹ ਵੀ ਸਾਨੂੰ ਸਾਡਾ ਫਰਜ਼ ਜਿਹੜਾ ਬਣਦਾ ਹੈਗਾ ਉਹ ਗੌਰਮੈਂਟ ਦਾ, ਚੀਫ ਮਿਨਿਸਟਰ ਦੇ ਨਾਲ ਜਾਂ ਜਿਹੜੀਆਂ ਸਾਡੀ ਸਿੱਟ ਹੈਗੀ ਉਹਦੇ ਸਾਨੂੰ ਸਹਿਯੋਗ ਕਰਨਾ ਬਣਦਾ ਹੈਗਾ।
ਹੂੰ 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 ਹੂੰ
ਔਰ ਦੂਜੇ ਪਾਸੇ ਇਹ ਹੈਗਾ ਵੀ ਜਿਹੜੀ ਸਾਨੂੰ ਸਹੀ ਜਾਣਕਾਰੀ ਹੈ ਨਾ,
ਹੂੰ
ਉਹਦੇ ਨਾਲ ਸਾਨੂੰ ਉੱਥੇ ਤੱਕ ਅਟੈਚ ਹੋਣ ਦੀ ਲੋੜ ਆ ਤੇ ਸਾਨੂੰ ਪਤਾ ਲੱਗੇ ਵੀ ਹੋ ਕੀ ਰਿਹਾ ਹੈਗਾ।
ਹੂੰ ਹੋ ਕੀ ਰਿਹਾ। ਤੇ ਖਾਸ ਕਰਕੇ ਚੌਹਾਨ ਸਾਹਿਬ, ਕਾਫੀ ਲੰਮੇ ਸਮੇਂ ਤੋਂ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਮਾਮਲਾ ਲੰਮੇ ਸਮੇਂ ਤੋਂ ਚੱਲ ਰਿਹਾ ਸੀ, ਉਹਦੀ ਕੋਈ ਨਾ ਕੋਈ ਗੱਲਬਾਤ ਚਲੋ ਚੱਲੀ ਆ। ਤੇ ਖਾਸ ਕਰਕੇ ਆਪਾਂ ਭਗਵੰਤ ਸਿੰਘ ਮਾਨ ਸਾਹਿਬ ਦਾ ਵੀ ਆਪਾਂ ਕਹਿੰਦੇ ਹੁੰਦੇ ਆ ਵਧੀਆ ਗੱਲਬਾਤ ਹੈ, ਜੇ ਇੱਕ ਸੌ ਉਣਹੱਤਰ ਉਹਨਾਂ ਨੇ ਜਿਹੜੇ ਸਰੂਪਾਂ ਦੀ ਗੱਲਬਾਤ ਕੀਤੀ ਆ, ਜੇ ਗਾਹਾਂ ਦੇਖੋ ਹੁਣ ਬਾਕੀ ਕਹਿੰਦੇ ਹੁੰਦੇ ਆ ਤੇਲ ਦੇਖੋ ਤੇਲ ਦੀ ਧਾਰ ਦੇਖੋ, ਤੇ ਦੇਖਦੇ ਆ ਕਿੱਧਰ ਨੂੰ ਇਹ ਗੱਲਬਾਤ ਚੱਲਦੀ ਹੈ। ਤੇ ਬੜੇ ਲੰਮੇ ਸਮੇਂ ਤੋਂ ਭਾਈ ਬਲਦੇਵ ਸਿੰਘ ਵਡਾਲਾ ਸਾਹਿਬ ਨੇ ਵੀ ਇਸ ਇਹ ਮੋਰਚਾ ਲਾਇਆ ਹੋਇਆ ਆ, ਤੇ ਇਸ ਮੋਰਚੇ ਨੂੰ ਉਹਨਾਂ ਨੇ ਵੀ ਉਹਨਾਂ ਦੀ ਬਹੁਤ ਜ਼ੋਰ ਅਪੀਲ ਸੀਗੀ, ਉਹ ਬੇਨਤੀ ਕਰਦੇ ਹੁੰਦੇ ਸੀ ਵੀ ਇਹਦਾ ਦੱਸੋ ਕਿੱਥੇ ਆ ਤੇ ਕਿੱਥੇ ਗੱਲਬਾਤ। ਚਲੋ ਗੱਲਬਾਤ ਚੱਲੀ ਆ ਤੇ ਕੁਛ ਨਾ ਕੁਛ ਇਹਦੇ ਵਿੱਚੋਂ ਜ਼ਰੂਰ ਜ਼ਿਆਦੀ ਨਿਕਲਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ। ਤੇ ਖਾਸ ਕਰਕੇ ਜਿਹੜੀ ਤੁਸੀਂ ਗੱਲ ਕੀਤੀ ਆ, ਜਿੰਨੀਆਂ ਸਾਡੀ ਪੋਲੀਟੀਕਲ ਪਾਰਟੀਆਂ ਇਹਨਾਂ ਨੇ ਤੇ ਆਪਣੀ ਸਿਆਸਤ ਨੂੰ ਚਮਕਾਉਣਾ ਹੀ ਚਮਕਾਉਣਾ, ਜਿੱਥੇ ਵੀ ਜਾਣਗੇ ਇਹਨਾਂ ਨੇ ਤੇ ਆਪਣੀ ਸਿਆਸਤ ਨੂੰ ਅੱਗੇ ਲੈ ਕੇ ਜਾਣਾ ਆ। ਚੌਹਾਨ ਸਾਹਿਬ, ਐਂਡ ਵਿੱਚ ਹੋਰ ਕੋਈ ਕਹਿਣਾ ਚਾਹੁੰਦੇ ਆ?
ਮੈਂ ਹਾਂ ਇੱਕ ਗੱਲ ਹੋਰ ਕਹਿਣੀ ਚਾਹਾਂਗਾ ਜਿਹੜੀ ਕਿ ਬੜੀ ਜ਼ਰੂਰੀ ਹੈਗੀ ਆ।
ਹਾਂਜੀ। ਹੂੰ ਹੂੰ
ਜਿਹੜਾ ਇਸ ਵੇਲੇ ਰੌਲਾ ਪਾਇਆ ਜਾ ਰਿਹਾ ਨਾ ਉਸ ਡੇਰੇ ਵੱਲੋਂ ਜਾਂ ਸੁਖਬੀਰ ਬਾਦਲ ਦੇ ਵੱਲੋਂ ਵੀ ਉੱਥੇ ਜਿਹੜਾ ਅਟੈਕ ਕੀਤਾ ਗਿਆ ਉਸ ਗੁਰਦੁਆਰੇ ਜਾ ਕੇ, ਹਾਂਜੀ, ਉਹਨਾਂ ਨੇ ਦੱਸਿਆ ਹੈਗਾ ਕਿ ਸਿੱਟ ਜਿਹੜੀ ਆ ਉਹਨਾਂ ਨੇ ਬੜੇ ਅਦਬ ਦੇ ਨਾਲ ਅੰਮ੍ਰਿਤਧਾਰੀ ਸਿੰਘ ਨਾਲ ਲੈ ਕੇ ਪਹਿਲਾਂ ਬਕਾਇਦਾ ਅਰਦਾਸ ਕਰਕੇ ਫੇਰ ਸਾਰਾ ਜਿਹੜਾ ਸੀ ਉਹਨਾਂ ਦੇ ਹੱਥੀਂ ਸਾਰਾ ਕੁਝ ਚੈੱਕ ਉੱਥੇ ਕੀਤਾ ਹੈਗਾ।
ਹੂੰ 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 ਠੀਕ ਹੈ ਜੀ।
ਤੇ ਉਹਦੇ ਬਾਅਦ ਜਿਸ ਜਿਸ ਤਰੀਕੇ ਨਾਲ ਇਹ ਆਪਾਂ ਮੁੜ ਕੇ ਦੁਬਾਰਾ ਸਾਰਾ ਕੰਮ ਆਪਾਂ ਕਰਦੇ ਹਾਂ ਗੁਰਦੁਆਰਾ ਸਾਹਿਬਾਂ ਵਿੱਚ ਜਾਂ ਹੋਰ ਜਗ੍ਹਾ ਤੇ, ਉਸ ਤਰੀਕੇ ਦੇ ਨਾਲ ਹੀ ਉਹਨਾਂ ਨੇ ਬਕਾਇਦਾ ਬਾਅਦ ਵਿੱਚ ਜਿਹੜੇ ਸਾਰਾ ਕੰਮ ਕਰ ਹੋਇਆ ਅਰਦਾਸ ਕਰਕੇ ਸਾਰਾ ਕੁਝ ਜਿਹੜਾ ਹੈਗਾ ਜੋ ਸਿੱਖ ਪਰੰਪਰਾ ਆਪਣੀ ਬਣਦੀ ਉਹਦੇ ਹਿਸਾਬ ਨਾਲ ਹੀ ਸਾਰਾ ਕੁਝ ਕੀਤਾ ਉਹਨਾਂ ਨੇ।
ਹੂੰ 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 ਹੂੰ
ਤੇ ਲੇਕਿਨ ਜਿਹੜਾ ਹਾਂ ਅਟੈਕ ਵਾਲੀ ਗੱਲ ਹੈਗੀ ਆ, ਉਹ ਬਹੁਤ ਵੱਡਾ ਇੱਕ ਗੁੰਮਰਾਹ ਕਰਨ ਜਿਹੜੇ ਇੱਕ ਜਿਹੜਾ ਹੈਗਾ ਉਹ ਬਾਹਰ ਛੱਡੀ ਜਾ ਰਹੀ ਆ, ਜੇ ਤੋਂ ਜੇ ਤੋਂ ਕਿ ਇਸ ਗੱਲ ਤੋਂ ਸਾਨੂੰ ਸਾਰਿਆਂ ਨੂੰ ਸੁਚੇਤ ਹੋਣ ਦੀ ਲੋੜ ਆ, ਤਾਂ ਕਿ ਉਹਨੂੰ ਗੁੰਮਰਾਹ ਕਰਕੇ ਜਾਂ ਬਦਨਾਮ ਕਰਕੇ ਲੋਕਾਂ 'ਚ ਆਪਣੇ ਵੱਲੋਂ ਇੱਕ ਵੱਖਰੀ ਜਿਹੜੀ ਆ ਉਹਨਾਂ ਲੋਕਾਂ ਵੱਲੋਂ ਇੱਕ ਰਾਏ ਜਿਹੜੀ ਭੇਜੀ ਜਾ ਰਹੀ ਹੈ ਤਾਂ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਸਕੇ।
ਹੂੰ ਹੂੰ ਹੂੰ
ਤੇ ਮੈਂ ਤਾਂ ਇਹ ਸਮਝਾਂਗਾ ਕਿ ਸਾਨੂੰ ਸਾਰਿਆਂ ਨੂੰ ਫਰਜ਼ ਬਣਦਾ ਹੈਗਾ ਕਿ ਅਸੀਂ ਇਹਦੀ ਗੱਲ ਦੀ ਤਹਿ ਤੱਕ ਜਾਈਏ, ਔਰ ਜਿਹੜਾ ਇਹ ਤਿੰਨ ਸੌ ਅਠਾਈ ਸਰੂਪਾਂ ਦਾ ਝਗੜਾ ਹੈਗਾ ਆਪਣੇ ਲੰਬੇ ਬਹੁਤ ਲੰਬੀ ਦੇਰ ਤੋਂ, ਤੇ ਇਹਨੂੰ ਇਹ ਸੁਲਝ ਜਾਵੇ ਤਾਂ ਹੀ ਇਸ ਕੌਮ ਵਿੱਚ ਸਾਰੀ ਜਿਹੜੀ ਹੈਗੀ ਬੇਚੈਨੀ ਖਤਮ ਹੋਏਗੀ।
ਹੂੰ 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 ਕਾਫੀ ਮਸਲਾ, ਹਾਂਜੀ, ਬਿਲਕੁਲ ਬਿਲਕੁਲ ਚੌਹਾਨ ਸਾਹਿਬ, ਤੇ ਮੈਂ ਹੁਣ ਇੱਥੋਂ ਤੁਹਾਤੋਂ ਇਜਾਜ਼ਤ ਲੈਣੀ ਆ, ਤਾਂ ਮੈਂ ਆਸ ਕਰਦਾ ਆ ਵੀ ਅੱਜ ਜਿੰਨੇ ਵੀ ਤੁਸੀਂ ਮੈਨੂੰ ਲਾਈਵ ਦੇਖਦੇ ਆ ਤੇ ਸਾਡੀ ਗੱਲਬਾਤ ਜਿਹੜੀ ਹਲਕੀ ਫੁਲਕੀ ਜੀ ਅਸੀਂ ਕੀਤੀ ਆ, ਉਹ ਤੁਹਾਨੂੰ ਚੰਗੀ ਲੱਗਦੀ ਹੁੰਦੀ ਆ। ਤੇ ਮੈਂ ਚੌਹਾਨ ਸਾਹਿਬ ਤੁਹਾਤੋਂ ਮੈਂ ਇਜਾਜ਼ਤ ਲਊਂਗਾ, ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੀ ਫਤਿਹ।
ਤੇ ਮੈਂ ਆਸ ਕਰਦਾ ਵੀ ਅੱਜ ਦੀ ਗੱਲਬਾਤ ਜਿਹੜੀ ਅਸੀਂ ਕੀਤੀ ਆ, ਹਲਕੀ ਫੁਲਕੀ ਜਿਹੀ ਗੱਲਬਾਤ, ਤੁਹਾਨੂੰ ਚੰਗੀ ਲੱਗੀ ਹੋਣੀ ਆ। ਹੋਰ ਕਿਸੇ ਮੁੱਦੇ ਦੇ ਨਾਲ ਬਹੁਤ ਜਲਦ ਮਿਲਣ ਦੀ ਆਸ ਵਿੱਚ ਇੱਥੇ ਮੈਨੂੰ ਵੀ ਦਿਓ ਛੁੱਟੀਆਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।